ਇਨਸਾਨੀਅਤ ਹੋਈ ਸ਼ਰਮਸਾਰ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। 26 ਜਨਵਰੀ ਦੀ ਸ਼ਾਮ ਸ਼ਰੇਰਾਮ ਮੋਟਰਸਾਈਕਲ ਵਿੱਚ ਮਾਰ ਕੇ ਟਾਇਲ ਕਾਰੀਗਰਾਂ ਤੋਂ 58,000 ਦੇ ਦੋ ਮੋਬਾਈਲ ਅਤੇ ਪੈਸੇ ਖੋਹ ਕੇ ਭੱਜਣ ਦੀ ਕਰ ਰਹੇ ਸਨ ਕੋਸ਼ਿਸ਼ ਅਤੇ ਹੋਏ ਕਾਮਯਾਬ ਵੀ, ਪਰ ਕਿਸੇ ਨੇ ਵੀ ਕੋਈ ਮਦਦ ਨਹੀਂ ਕੀਤੀ, ਜਦੋਂ ਕਿ ਪੀੜਤ ਰੌਲਾ ਪਾਉਂਦੇ ਹੀ ਰਹਿ ਗਏ। ਉਹਨਾਂ ਦੇ ਜ਼ੁਬਾਨੀ ਹੀ ਸੁਣੋ ਕੀ ਕੁਝ ਹੋਇਆ ਅਤੇ ਕੀ ਕੁਝ ਵਾਪਰਿਆ ਉਹਨਾਂ ਨਾਲ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਲੁਧਿਆਣਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਚੋਰੀ ਤੇ ਲੁੱਟ ਖੋਹ ਕਰਨ ਵਾਲਿਆਂ ਦਾ ਸੌਫਟ ਟਾਰਗੇਟ ਮਜ਼ਦੂਰ ਹੁੰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਡਰ ਤੇ ਭੈ ਤੋਂ ਕਿ ਸਾਡੇ ਸੱਟ ਨਾ ਮਾਰ ਦੇਣ, ਇਸ ਕਰਕੇ ਉਹ ਇਹਨਾਂ ਦਾ ਮੁਕਾਬਲਾ ਨਹੀਂ ਕਰਦੇ। ਜੀ ਬਿਲਕੁਲ, ਤਾਜ਼ਾ ਮਾਮਲਾ ਇਸੇ ਤਰ੍ਹਾਂ ਦਾ ਹੈ। ਲਹਾਰੇ ਦੇ ਰੇੜੂ ਸਾਹਿਬ ਨਜ਼ਦੀਕ ਇਲਾਕੇ ਦਾ, ਥਾਣਾ ਡਾਬਾ ਅੰਤਰਗਤ ਦੇ ਅੰਦਰ ਆਉਂਦਾ ਹੈ। ਤੇ ਤਾਜ਼ਾ ਮਾਮਲਾ ਇਹ ਹੈ ਕਿ ਦੋ ਮਜ਼ਦੂਰ, ਜੋ ਕਿ ਇੱਕ ਸੰਜੀਵ ਤੇ ਰਾਕੇਸ਼, ਜੋ ਕਿ ਟਾਈਲਾਂ ਦਾ ਠੇਕਾ ਲੈ ਕੇ ਕੰਮ ਕਰਦੇ ਹਨ, ਕੱਲ 26 ਜਨਵਰੀ ਦੀ ਸ਼ਾਮ 6:30 ਵਜੇ ਇਹਨਾਂ ਤੋਂ ਕੀਮਤੀ ਸਮਾਨ ਤੇ ਪੈਸਿਆਂ ਦੀ ਲੁੱਟ ਹੋਈ ਹੈ। ਬਾਕੀ ਜਾਣਕਾਰੀ ਪੀੜਿਤ ਆਪਣੇ ਮੂੰਹੋਂ ਦੱਸਣਗੇ। क्या नाम क्या आपका?
राकेश कुमार।
राकेश, क्या मामला है सारा?
हम दोनों आलमगीर से काम करके आ रहे थे। रास्ता में रोक के वो लोग अपने आप गाड़ी में मेरा सटा दिया बैग। वो लोग बोलने लगा गरम पट्टी करवा दो, ये करवा दो। हम लोग बोले कि चलो।
कहाँ पर रोका गया आपको?
वो रेणु साहब गुरुद्वारे के पास।
कितने लोग थे?
वो लोग छः लोग थे।
छह लोग थे। उन्होंने मुंह वगैरह ढके थे कि नहीं?
ਨਹੀਂ।
मुंह वगैरह नहीं ढके थे वो लोग।
अच्छा, तो कैसे आपसे कैसे मतलब उन्होंने लूट की, कैसे अंजाम दिया वारदात?
वो बोलने लगा कि चलो हमको इलाज करवा देना। हम लोग बोले कि चलो इलाज करवा देंगे। उसके बाद सुनसान गली में ले जाके हम लोग को मोबाइल भी छीन लिया, साथ में पैसा था, पैसा भी छीन लिया।
आपके पास कौन सा मोबाइल था?
मेरे पास सैमसंग मोबाइल था।
कितनी कीमत कितनी है इसकी?
25,000 की मोबाइल था।
और पैसे?
पैसे 2000 रुपया था।
आपने उनको पकड़ने की या रोकने की कोशिश नहीं की?
कोशिश किए, लेकिन वहाँ पे हम लोग को कोई मदद करने वाला नहीं था, वो लोग भाग गया था।
क्या नाम क्या आपका?
ਸੰਜੀਵ ਕੁਮਾਰ ਵੀਰੇ।
संजीव, क्या मामला है सारा, कैसे उन्होंने आपके साथ लूट की?
ਵੀਰੇ, ਅਸੀਂ ਕੱਲ੍ਹ ਆਲਮਗੀਰ ਤੋਂ ਕੰਮ ਕਰਕੇ ਆ ਰਹੇ ਸੀ, ਬਰੋਟਾ ਰੋਡ ਤੋਂ ਥੱਲੇ ਉਤਰਦੇ ਪਏ ਸੀ, ਰੇਡੂ ਸਾਹਿਬ ਤੋਂ ਥੋੜਾ ਪਿੱਛੇ ਆਏ, ਉਹਨਾਂ ਨੇ ਨਾ ਸਾਡੇ 'ਚ ਗੱਡੀ ਆਪਣੀ ਜਾਣ ਕੇ ਮਾਰੀ।
ਸਮਾਂ ਕਿੰਨਾ ਹੋ ਰਿਹਾ ਸੀ ਉਸ ਟਾਈਮ?
ਮੈਂ 6:30 ਵਜੇ ਟਾਈਮ ਸੀ ਵੀਰੇ।
6:30 ਵਜੇ ਤਾਂ ਮਾਰਕੀਟ ਚੱਲਦੀ ਹੁੰਦੀ ਹੈ ਲੋਕ।
ਹਾਂਜੀ ਵੀਰੇ, ਉੱਥੇ ਲੋਕ ਲਾਗ ਸੀਗੇ। ਉਹਨਾਂ ਨੇ ਕਿਹਾ ਸਾਡੇ ਬਾਈਕ ਦਾ ਰਿਮ ਟੇਢਾ ਹੋ ਗਿਆ ਜੀ, ਸਾਡੇ ਸੱਟ ਲੱਗ ਗਈ। ਅਸੀਂ ਕਿਹਾ ਚਲੋ।
ਬਾਈਕ ਉਹਨਾਂ ਨੇ ਤੁਹਾਡੇ ਵਿੱਚ ਆਪ ਮਾਰੀ?
ਹਾਂਜੀ, ਉਹਨਾਂ ਨੇ ਖੁਦ ਮਾਰੀ। ਸਾਡੀ 10 ਦੀ ਸਪੀਡ ਤੇ ਸੀਗੀ। ਜਿਹਦੇ ਅਸੀਂ ਅੱਜ ਸਵੇਰ ਗਏ ਤਾਂ ਉੱਥੇ ਦੇ ਲੋਕਾਂ ਨੇ ਪੁੱਛਿਆ, ਕਹਿੰਦਾ ਸਾਨੂੰ ਪਤਾ ਉਹਨਾਂ ਨੇ ਤੁਹਾਡੇ 'ਚ ਬਾਈਕ ਮਾਰੀ ਸੀਗੀ, ਤੇ ਉਹ ਆਏ ਨਹੀਂ, ਪਰ ਉਹਨਾਂ ਨੂੰ ਕਿਹਾ ਚਲੋ ਅਸੀਂ ਪੱਟੀ ਕਰਾ ਦਿੰਦੇ ਹਾਂ। ਅਸੀਂ ਅੱਗੇ ਲੈ ਕੇ ਗਏ ਉਹਨਾਂ ਨੂੰ ਪੱਟੀ ਕਰਾਉਣ। ਇਹ ਨਵੇਂ ਆ, ਇਹਨਾਂ ਨੂੰ ਸੁਨਸਾਨ ਏਰੀਏ 'ਚ ਲੈ ਗਏ ਜੀ। ਉਸ ਤੋਂ ਬਾਅਦ ਇਹਨਾਂ ਦੀ ਜੇਬਾਂ ਜੁਬਾਂ ਚੈੱਕ ਕੀਤੇ, ਉਹਨਾਂ ਨੇ ਪੈਸੇ ਪੂਸੇ ਕੱਢ ਲਏ, ਫੋਨ ਕੱਢ ਲਿਆ। ਮੈਂ ਪਹੁੰਚਿਆ ਜੀ ਉਹਨਾਂ ਨੂੰ, ਉਹ ਚਾਰ ਜਣੇ ਹੋ ਗਏ ਸੀ, ਚਾਰ ਤੋਂ ਜੀ ਛੇ ਜਣੇ ਹੋ ਗਏ ਸੀਗੇ। ਉਹਨਾਂ ਨੇ ਸਾਡੀ ਜੇਬ 'ਚ ਪੈਸੇ ਪੂਸੇ, ਫੋਨ।
ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਦਾ ਗਰੁੱਪ ਹੈ?
ਹਾਂਜੀ, ਉਹਨਾਂ ਦਾ ਗਰੁੱਪ ਸੀਗਾ ਜੀ। 6 ਤੋਂ ਨਾਲ ਹੀ 8 ਜਣੇ ਹੋ ਗਏ ਜੀ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ?
ਹਾਂਜੀ, ਕੁੱਟਮਾਰ ਵੀ ਕੀਤੀ, ਇਹਨਾਂ ਨੂੰ ਥੱਪੜ ਥੱਪੜ ਮਾਰਿਆ ਜੀ, ਫੋਨ ਫੋਨ ਖੋਇਆ ਜੀ ਸਾਡਾ।
ਤੁਹਾਡਾ ਫੋਨ ਜਿਹੜਾ, ਉਸ ਦੀ ਕੀਮਤ ਕਿੰਨੀ?
ਜੀ, ਸਾਡਾ 33,000 ਦਾ ਫੋਨ ਸੀ ਜੀ।
33,000 ਤੁਹਾਡਾ ਤੇ 25, ਤਕਰੀਬਨ 50-60,000 ਦੇ ਮੋਬਾਈਲ ਉਹ ਤੁਹਾਡੇ ਤੋਂ ਖੋਹ ਕੇ?
ਹਾਂਜੀ।
ਤੇ ਪੈਸੇ?
ਪੈਸੇ ਜੀ ਇਹਨਾਂ ਕੋਲ 2000 ਸੀਗੇ, ਮੇਰੇ ਕੋਲ ਵੀ 2000 ਸੀ, ਬਾਕੀ ਖੁੱਲੇ ਖਾਲੇ ਹੋਰ ਸੀਗੇ ਪੈਸੇ।
ਤੇ ਤੁਸੀਂ ਇਸ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ?
ਹਾਂਜੀ, ਅਸੀਂ ਫਿਰ ਜਾ ਕੇ ਰਿਪੋਰਟ ਕਰਾਈ ਪੁਲਿਸ ਥਾਣੇ ਡਾਬਾ ਚੌਂਕੀ, ਜਿਹੜੀ ਆਪਣੀ ਇੱਥੇ ਆ ਗਈ ਕਲੋਨੀਆਂ 'ਚ।
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਮੰਗ ਕੀ ਹੈ?
ਜੀ, ਸਾਡੀ ਮੰਗ ਇਹੀ ਹੈ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡੇ ਫੋਨ ਜੀ ਸਾਨੂੰ ਦਵਾ ਦੇਣ।
ਤੁਸੀਂ ਉਹ ਬੰਦਿਆਂ ਨੂੰ ਦੇਖ, ਜਦੋਂ ਤੁਹਾਡੇ ਸਾਹਮਣੇ ਆ ਜਾਣਗੇ ਤਾਂ ਤੁਸੀਂ ਪਛਾਣ ਲਓਗੇ?
ਹਾਂਜੀ, ਪਹਿਚਾਨ ਲਾਂਗੇ ਜੀ।